ਛੇਤੀ ਛੇਤੀ ਚਲੋ ਭਾਈ ਸਾਹਿਬ, ਡਰਾਈਵਰ ਸਾਹਿਬ।
ਡਰਾਈਵਰ ਨੂੰ ਉਤਲਾ ਗੇਅਰ ਪਾ ਲੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ ਰੋਪੜ, ਮਤਲਬ ਪਹੁੰਚ ਗਏ ਹਾਂ ਰੋਪੜ। ਤੇ ਇੱਕ ਤਾਂ ਮੈਂ ਆਪਣੇ ਹੇਅਰ ਕਲਰ ਕਰਵਾਉਣਾ ਸੀ, ਕਾਫੀ ਕਾਫੀ ਟਾਈਮ ਹੋ ਗਿਆ ਕਰਵਾਏ ਨੂੰ, ਤੇ ਆਪਾਂ ਹੁਣ ਉੱਥੇ ਆਏ ਆ। ਤੇ ਉਸ ਤੋਂ ਪਹਿਲਾਂ ਛਿੱਪੀ ਗਏ ਸੀ ਹਸਪੀਟਲ ਹਸਪੀਟਲ ਕੰਬੋਜ ਹਸਪੀਟਲ, ਕਿਉਂਕਿ ਇਹਨਾਂ ਦੇ ਨਾ ਜਿਹੜੀ ਉਹ ਮਤਲਬ ਪੇਨ ਹੁੰਦੀ ਹੈ ਨਾ, ਨੈਕ ਨੈਕ ਵਾਲੀ ਪੇਨ ਆ ਨਾ ਛਿੱਪੀ, ਨੈਕ ਪੇਨ ਹੁੰਦੀ ਆ।
ਨੈਕ ਪੇਨ।
ਤੇ ਪਹਿਲਾਂ ਤਾਂ ਫਿਜ਼ੀਓਥੈਰੇਪਿਸਟ ਕੋਲ ਗਏ ਸੀ, ਦੋ ਕੁ ਦਿਨ ਮਤਲਬ ਉਹਨਾਂ ਨੇ ਕੀਤਾ, ਬਟ ਦੋ ਕੁ ਦਿਨ ਸਕੂਨ ਮਿਲਿਆ, ਉਸ ਤੋਂ ਬਾਅਦ ਫੇਰ ਇਹਨਾਂ ਨੂੰ ਪੇਨ ਜੀ ਹੋ ਰਹੀ ਸੀ। ਤੇ ਫਿਰ ਇਸ ਕਰਕੇ ਕਹਿੰਦੇ ਅੱਜ ਮੈਂ ਡਾਕਟਰ ਨੂੰ ਚੈੱਕ ਕਰਾ ਹੀ ਆਉਣਾ ਵਾ। ਤੇ ਐਕਸਰੇ ਵਗੈਰਾ ਡਾਕਟਰ ਨੇ ਕਰਵਾਇਆ, ਬੈਠੇ ਨੇ ਅੱਗੇ ਲੈ ਕੇ ਐਕਸਰੇ, ਦਵਾਈ ਦਵਾਈ ਖਾ ਕੇ ਐਕਸਰੇ ਕਰਵਾ ਕੇ ਤੇ ਹੁਣ ਗੱਡੀ ਚਲਾ ਰਹੇ ਆ ਤੇ ਸਾਨੂੰ ਲੈ ਕੇ ਆਏ ਰੋਪੜ, ਮੈਨੂੰ ਤੇ ਇਬਾਦਤ ਨੂੰ। ਤੇ ਦੋ ਵੱਜ ਗਏ ਆ। ਤੇ ਵੈਸੇ ਹੁਣ ਇਹਨਾਂ ਨੇ ਮੈਡੀਸਨ ਖਾ ਲਈ ਆ। ਅਹ, ਕੀ ਨਿਕਲਿਆ ਸੀ ਵੀ ਥੋੜਾ ਮੈਨੂੰ ਦੱਸਿਓ ਡਿਟੇਲ ਚ।
ਇੱਕ ਤਾਂ ਸਰਵਾਈਕਲ ਦੀ ਪ੍ਰੋਬਲਮ ਦੱਸੀ ਡਾਕਟਰ ਸਾਹਿਬ ਨੇ।
ਹੂੰ
ਇੱਕ ਨਾ ਜਦੋਂ ਦੀ ਇਬਾਦਤ ਹੋਈ ਆ ਨਾ, ਮੇਰਾ ਲੈਫਟ ਸ਼ੋਲਡਰ ਨਾ ਪੇਨ ਕਰਦਾ ਸੀ, ਕਿਉਂਕਿ ਮੇਰੇ ਕੋਲ ਚੱਕ ਕੇ ਆਇਆ, ਤੁਹਾਨੂੰ ਪਤਾ ਮੈਂ ਸਵਾਂਦਾ ਮੇਰੇ ਕੋਲ ਹੈ, ਸੌਂਦੀ ਮੇਰੇ ਕੋਲ ਹੈ ਨਾ, ਤੇ ਉਦੋਂ ਦਾ ਫਿਰ ਮੇਰੇ ਸ਼ੋਲਡਰ 'ਚ ਪੇਨ ਹੁੰਦੀ ਸੀ।
ਹੂੰ
ਫਿਰ ਮੈਂ ਕਿਹਾ ਚੈੱਕ ਕਰਾਇਆ, ਸ਼ੋਲਡਰ ਵਿੱਚ ਨਾ ਜਦੋਂ ਐਕਸਰੇ ਕੀਤਾ ਤੇ ਇੱਕ ਸਵੈਲਿੰਗ ਆਈ ਹੈ, ਬੋਨ ਬੋਨ ਸ਼ੋਲਡਰ ਦੀ ਪਲੇਸਮੈਂਟ ਸਾਰੀ ਠੀਕ ਹੈ, ਉਹ ਮੈਡੀਸਨ ਦੇ ਦਿੱਤੀ ਹੈ ਉਹਨਾਂ ਨੇ।
ਹਾਂ ਹੂੰ
ਤੇ ਸਰਵਾਈਕਲ ਦੀ ਸ਼ੁਰੂਆਤ ਹੋ ਰਹੀ ਹੈ, ਜਿਹਦੇ ਕਰਕੇ ਨੈਕ ਪੇਨ ਹੁੰਦੀ ਹੈ, ਤੇ ਉਹ ਉਹ ਵੀ ਮੈਡੀਸਨ ਦੇਤੀ ਹੈ, ਰਿਲੀਫ ਕਰਤੀ ਹੈ।
ਹੂੰ
ਫਿਰ ਉਹਨਾਂ ਨੇ ਕਿਹਾ ਵੀ ਇੱਕ ਵਾਰੀ ਠੀਕ ਪੇਨ ਠੀਕ ਕਰ ਲਓ, ਫਿਰ ਫਿਜ਼ੀਓਥੈਰੇਪੀ ਸ਼ੁਰੂ ਕਰਿਓ।
ਹੂੰ
ਕੁਝ ਪਰਹੇਜ਼ ਦੱਸੇ ਨੇ ਉਹਨਾਂ ਨੇ ਵੀ ਮੈਂ ਕੀ ਕੀ ਪਰਹੇਜ਼ ਕਰਨੇ ਨੇ ਬਾਕੀ, ਕਿਉਂਕਿ ਐਵੇਂ ਹੈ।
ਹੂੰ ਹੂੰ
ਓਏ ਮੇਰਾ ਸੋਨਾ, ਮੇਰਾ ਪੁੱਤ, ਮੇਰਾ ਪੁੱਤ। ਤੇ ਮੈਨੂੰ ਐ ਕਿ ਮੈਂ ਕਿਹਾ ਜਾਣ ਤੋਂ ਪਹਿਲਾਂ, ਕਿਉਂਕਿ ਆਪਾਂ ਦੋ ਤਿੰਨ ਦਿਨ ਤੱਕ ਤੁਰ ਪੈਣਾ, ਉਸ ਚੱਕਰ ਕਰਕੇ ਮੈਂ ਕਿਹਾ ਰਸਤੇ ਦੇ ਵਿੱਚ ਕਿਤੇ ਪ੍ਰੋਬਲਮ ਨਾ ਆਵੇ ਹਨਾ, ਡਰਾਈਵ ਵੀ ਲੰਬੀ ਕਰਨੀ, ਮੈਂ ਦਵਾਈਆਂ ਦਵਾਈਆਂ ਲੈ ਕੇ ਜਾਵਾਂ ਆਪਣੀਆਂ।
ਹੂੰ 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 ਸਹੀ ਗੱਲ ਆ, ਕਿਉਂਕਿ ਆਪਾਂ ਹੁਣ ਸਫ਼ਰ ਤੇ ਜਾਣਾ ਵਾ ਤੇ ਇਸ ਕਰਕੇ ਫਿਰ ਜਿਹੜੀ ਉਹ ਪੇਨ ਆ ਉਹ ਉਹਨੂੰ ਰਿਲੀਫ ਮਿਲਣਾ ਬਹੁਤ ਜ਼ਰੂਰੀ ਹੈ। ਇੱਕ ਵਾਰੀ ਮੇਰੇ ਨਾਲ ਵੀ ਇਦਾਂ ਹੋਇਆ ਸੀ, ਅਸੀਂ ਅਹ ਫਰਾਂਸ ਜਾਣਾ ਸੀ, ਦੋ ਦਿਨ ਰਹਿ ਗਏ ਸੀ ਤੇ ਮੇਰੇ ਵੀ ਮਤਲਬ ਕਮਰ 'ਚ ਬੜੀ ਦਰਦ ਜਿਹੀ ਛਿੜ ਗਈ ਸੀ, ਤੇ ਉਦੋਂ ਵੀ ਡਾਕਟਰ ਕੰਬੋਜ ਕੋਲ ਹੀ ਗਏ ਸੀ ਆਪਾਂ ਤੇ ਉਹਨਾਂ ਨੇ ਮੈਡੀਸਨ ਦਿੱਤੀ ਤੇ ਰਿਲੀਫ ਮਿਲ ਗਿਆ ਸੀ ਹਨਾ। ਸੋ ਇਹੋ ਹੀ ਇਲਾਜ ਹੁੰਦਾ ਜਿਹੜਾ ਆਪਾਂ ਨੂੰ ਇੰਸਟੈਂਟ ਮਿਲਦਾ ਮੈਡੀਸਨ ਵਾਲਾ। ਫਿਜ਼ੀਓਥੈਰੇਪਿਸਟ ਵੀ ਬਹੁਤ ਵਧੀਆ, ਬਟ ਉਹ ਥੋੜਾ ਸਲੋ ਪ੍ਰੋਸੈਸਿੰਗ ਹੈ, ਉਹਦੇ ਵਿੱਚ ਸਾਨੂੰ ਐਕਸਰਸਾਈਜ਼ ਵਗੈਰਾ ਕਰਨੀਆਂ ਪੈਂਦੀਆਂ ਨੇ ਹਨਾ।
ਫਿਜ਼ੀਓਥੈਰੇਪੀ ਪੈਂਦੀਆਂ ਨੇ ਯਾ ਯਾ ਇੱਕ ਵਾਰੀ ਆ ਜੀ ਫਿਰ ਤੁਹਾਡੇ ਵੀ ਸਰਵਾਈਕਲ ਹੈਗਾ, ਮੇਰੇ ਵੀ।
ਤੇ ਵੈਸੇ ਉਹੀ ਕਰਾਂਗੇ ਆਪਾਂ ਹੁਣ। ਫਿਰ ਮੇਰੇ ਵੀ ਹੈਗਾ, ਮੈਨੂੰ ਕਾਫੀ ਟਾਈਮ ਤੋਂ ਆ, ਬਟ ਚਲੋ ਚੱਲੀ ਜਾਂਦਾ ਵਾਹਿਗੁਰੂ ਬਾਬਾ ਜੀ ਦੀ ਕਿਰਪਾ ਨਾਲ। ਬਟ ਆਪਾਂ ਇਹਨੂੰ ਇਗਨੋਰ ਵੀ ਨਹੀਂ ਕਰ ਸਕਦੇ, ਆਪਾਂ ਨੂੰ ਪ੍ਰੋਪਰ ਆਪਣੀ ਬਾਡੀ ਦਾ ਪ੍ਰੋਪਰ ਫਿਟ,
ਉਹ ਤੁਹਾਡੀ ਦੀ ਇਹ ਨਹੀਂ ਬੋਲਣ ਦਿੰਦੀ।
ਮੇਰਾ ਮਿੱਠਾ ਜਿਹਾ, ਆਪਣੀ ਬੋਡੀ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਵਾ, ਸਾਰਿਆਂ ਨੂੰ ਵੀ ਰੱਖਣਾ ਚਾਹੀਦਾ ਆਪਣੀ ਬੋਡੀ ਦਾ ਧਿਆਨ ਹਨਾ। ਜਿਹੜੀ ਵੀ ਚੀਜ਼ ਸਾਨੂੰ ਲੱਗੇ ਆ ਢਿੱਲੀ ਮੱਠੀ ਹੈ, ਜਿਵੇਂ ਗੱਡੀ ਦਾ ਟਿਪ ਟੌਪ ਕਰਾ ਕੇ ਰੱਖਦੇ ਨਾ, ਸੇਮ ਉਦਾਂ ਹੀ ਆਪਣੀ ਬੋਡੀ ਨੂੰ ਟਿਪ ਟੌਪ ਕਰਾ ਕੇ ਰੱਖਣਾ ਚਾਹੀਦਾ ਵਾ ਹਨਾ।
ਤੇ ਹੁਣ ਪਹਿਲਾਂ ਚਲੀਏ ਕਿਰਨ ਦੇ ਵਾਲਾਂ ਦੀ ਹੇਅਰ ਟੱਚ ਅਪ ਲੈ ਕੇ, ਤੇ ਫਿਰ ਆਪਾਂ ਡਾਕਟਰ ਕਿਰਨ ਮੈਮ ਕੋਲ ਵੀ ਜਾਵਾਂਗੇ।
ਹੂੰ ਹਾਂ, ਫਿਰ ਮੈਮ ਕੋਲ ਜਾ ਕੇ ਫਿਰ ਅਸੀਂ ਵਾਪਸ ਚੱਲ ਜਾਣਾ ਸ਼ਾਮ ਨੂੰ ਮੋਹਾਲੀ। ਚਲੋ ਮਿਲਦੇ ਆ, ਇਹਨਾਂ ਨੂੰ ਗੱਲ ਨਹੀਂ ਕਰਨ ਦੇਣੀ।
ਚਲੋ
ਇਹ ਕੀ ਹੋ ਰਿਹਾ ਇਬਾਦਤ, ਇਹ ਕੀ ਹੋ ਰਿਹਾ?
ਇਸ ਤੇ ਕੈਮਰਾ ਆ ਗਿਆ ਨਾ, ਚੁੱਪ ਕਰ ਗਈ, ਦੇਖੀ ਕਰ। ਓਏ ਕਿੰਨੀ ਸ਼ੇ ਤੇਜ਼ ਹੈ ਓਏ।
ਮੇਰਾ ਮਿੱਠਾ ਜਿਹਾ।
ਇਹ ਕਿਤੇ ਇਹ ਤਾਂ ਨਹੀਂ ਕਹਿ ਰਹੀ ਸੀ ਕਿ ਇੱਥੇ ਮੇਰੇ ਵੱਲ ਕੈਮਰਾ ਕਰੋ? ਹੈ ਇਬਾਦਤ, ਕੀ ਗੱਲ, ਆਪਣੇ ਵੱਲ ਕੈਮਰਾ ਚਾਹੀਦਾ ਸੀ ਤੁਹਾਨੂੰ?
ਆਹੋ, ਹੁਣ ਡਿੱਗ ਗਿਆ ਤਾਂ ਥੱਲੇ ਉਹ ਟੋਏ। ਇਬਾਦਤ, ਕੀ ਗੱਲ ਸੀ? ਹੈ, ਦੱਸ ਦਨੀ ਆ।
ਹਾਂਜੀ, ਲਓ ਜੀ, ਮੈਂ ਬੈਠਾ ਹੋਇਆ ਭਾਜੀ ਹੁਣਾਂ ਦੇ ਸਲੂਨ ਦੇ ਵਿੱਚ। ਭਾਜੀ ਹੁਣਾਂ ਨੇ ਸੈਪਰੇਟ ਕਮਰਾ ਦੇਤਾ। ਮੈਂ ਤੇ ਇਬਾਦਤ ਖੇਡ ਰਿਹਾ। ਇਬਾਦਤ ਦੀ ਮੰਮੀ ਅੰਦਰ ਉਹ ਬੈਠੇ, ਉਹ ਬੈਠੇ ਇਬਾਦਤ ਦੇ ਮੰਮੀ ਆਪਣੇ ਵਾਲਾਂ ਦਾ ਟ੍ਰੀਟਮੈਂਟ ਕਰਾਉਂਦੇ ਹੋਏ। ਇੱਧਰ ਹਾਂਜੀ ਹਾਂਜੀ, ਨੀਨੀਆਂ ਕਰ ਲਈਆਂ ਪੂਰੀਆਂ। ਇਬਾਦਤ ਹੁਣੀ ਸੋ ਕੇ ਦੋ ਢਾਈ ਘੰਟੇ ਲਾ ਕੇ ਸੋ ਕੇ ਉੱਠੀ ਹੈ, ਹੁਣ ਖੇਡ ਰਹੀ ਹੈ। ਬਾਬੂ, ਕਰ ਲਈ ਨੀਨੀ ਪੂਰੀ? ਆਜੋ, ਅੱਛਾ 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 ਅੱਛਾ। ਖਾਣ ਪੀਣ ਦਾ ਸਮਾਨ ਜ਼ਿਆਦਾਤਰ ਬਿਸਕਿਟ ਬੁਸਕਿਟ, ਨਮਕੀਨਾਂ ਨਮਕੂਨਾ। ਇਬਾਦਤ ਨਾਲ ਸਟੋਲਰ ਦੇ ਵਿੱਚ ਦੇਖ ਲਓ, ਫਟਾਫਟ ਲੈ ਲਓ ਜੋ ਜੋ ਲੈਣਾ।
ਆਹ ਦੇਖਦੀ ਆ, ਕੋਕੋਨਟ ਆਇਲ ਕੁਕੀਜ਼ ਨੇ ਕਿਆ।
ਹੂੰ ਡੀ ਮਾਰਟ ਦੇ ਵਿੱਚ ਸ਼ਾਪਿੰਗ ਸ਼ਾਪਿੰਗ ਕਰ ਲਈਏ।
ਲਓ ਜੀ, ਅਸੀਂ ਅੱਜ ਆ ਰਹੇ ਹਾਂ ਪਿੰਡ ਪਿੰਡ ਨੂੰ, ਕਿਉਂਕਿ ਪਿੰਡ ਅਸੀਂ ਤਾਂ ਜਾ ਰਹੇ ਹਾਂ ਕਿਉਂਕਿ ਮੈਂ ਰਾਜਪੁਰ ਜਿਹੜੇ ਆਪਣੇ ਸੂਟ ਸੀਨ ਵਾਸਤੇ ਦਿੱਤੇ ਹੋਏ ਸੀ, ਉਹ ਬੜੇ ਟਾਈਮ ਤੋਂ ਦਿੱਤੇ ਹੋਏ ਸੀ ਤੇ ਮਤਲਬ ਇੱਕ ਇੱਕ ਕਰਕੇ ਮਿਲ ਰਹੇ ਨੇ ਮੈਨੂੰ। ਮੇਰਾ ਇੱਕ ਰਹਿੰਦਾ ਸੀ ਤੇ ਮੈਂ ਉਹ ਵੀ ਚੱਕਣਾ ਸੀ। ਤੇ ਹੁਣ ਅਸੀਂ ਇੱਥੇ ਰਸਤੇ 'ਚ ਡੀ ਮਾਰਟ ਆਉਂਦਾ, ਡੀ ਮਾਰਟ ਤੋਂ ਹੀ ਥੋੜਾ ਬਹੁਤਾ ਸਮਾਨ ਲੈ ਲਿਆ, ਥੋੜਾ ਬਹੁਤਾ ਅਸੀਂ ਖਾਣ ਪੀਣ ਦਾ ਸਮਾਨ ਲੈ ਲਿਆ ਨਾਲ, ਜਿਵੇਂ ਆਪਾਂ ਜਿਵੇਂ ਬਿਸਕੁਟ ਵਗੈਰਾ, ਰਸ ਵਗੈਰਾ ਹੋ ਗਏ, ਕਿਉਂਕਿ ਆਪਾਂ ਨੂੰ ਹੁਣ ਰਸਤੇ 'ਚ ਨੀਡ ਪੈਣੀ ਹੈ ਖਾਣ ਪੀਣ ਦੇ ਸਮਾਨ ਦੀ। ਤੇ ਸਮਾਨ ਸਮੂਨ ਇੱਥੋਂ ਪਿਕ ਕਰ ਕੁਰ ਕੇ ਹੁਣ ਆਪਾਂ ਰੱਖ ਲਿਆ ਗੱਡੀ ਦੇ ਵਿੱਚ ਤੇ ਹੁਣ ਅਸੀਂ ਬਸ ਥੋੜੇ ਚਿਰ ਤੱਕ ਰਾਜਪੁਰੇ ਪਹੁੰਚਣ ਵਾਲੇ ਆ ਤੇ ਮੈਂ ਸੂਟ ਪਿਕ ਕਰਕੇ ਫਿਰ ਅਸੀਂ ਪਿੰਡ ਜਾਵਾਂਗੇ ਤੇ ਪਿੰਡ ਜਾ ਕੇ ਆਪਾਂ ਥੋੜਾ ਬੱਚਿਆਂ ਬੁੱਚਿਆਂ ਨਾਲ ਟਾਈਮ ਸਪੈਂਡ ਕਰਾਂਗੇ, ਸ਼ਾਮ ਨੂੰ ਵਾਪਸ ਆ ਜਾਵਾਂਗੇ। ਕੱਲ ਅਸੀਂ ਵਾਪਸ ਆ ਗਏ ਸੀ ਤੇ ਕੱਲ ਅਸੀਂ ਫਿਰ ਵਲੌਗ ਅੱਗੇ ਸ਼ੂਟ ਨਹੀਂ ਕਰ ਪਾਏ, ਕਿਉਂਕਿ ਫਿਰ ਮੈਂ ਆਪਣੇ ਵਾਲ ਵੂਲ ਕਰਵਾ ਲਏ ਤੇ ਵਾਲ ਵੂਲ ਕਰਵਾ ਕੇ ਸਪਾ ਲਿੱਤਾ। ਮੈਂ ਬੜੇ ਟਾਈਮ ਬਾਅਦ ਲਿੱਤਾ ਸਪਾ, ਕਿਉਂਕਿ ਮੇਰੇ ਵਾਲ ਨਾ ਬਹੁਤ ਜ਼ਿਆਦਾ ਰਫ ਹੋਏ। ਕੁਛ ਮੈਂ ਅਜੇ ਵਾਲਾਂ ਨੂੰ ਕੁਛ ਨਹੀਂ ਕਰਵਾ ਸਕਦੀ, ਕਿਉਂਕਿ ਮੈਨੂੰ ਇਹ ਆ ਕਿ ਹੁਣ ਨਾਲੇ ਚਲੋ ਇੱਕ ਤਾਂ ਇਹ ਆ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਹ ਚ ਕਰਾਉਣ ਦਾ ਕੋਈ ਫਾਇਦਾ ਨਹੀਂ ਕੁਛ, ਤੇ ਜੇ ਕੁਛ ਕਰਵਾਉਣਾ ਹੀ ਆ ਤੇ ਉਹ ਸਰਦੀਆਂ 'ਚ ਹੀ ਕੁਛ ਕਰਵਾਵਾਂਗੀ, ਨਾਲੇ ਉਦੋਂ ਤੱਕ ਇਬਾਦਤ ਵੱਡੀ ਹੋ ਜਾਊਗੀ, ਹਨਾ ਸੋਨੀਆ? ਉਦੋਂ ਤੱਕ ਤੁਸੀਂ ਵੱਡੀ ਹੋ ਜਾਓਗੇ। ਆਏ ਹਾਏ ਹਾਏ ਹਾਏ, ਚੱਕਰ ਬੜੇ ਮਾਰਦੀ ਆ। ਤੇ ਫਿਰ ਇਸ ਕਰਕੇ ਆਪਾਂ ਕੱਲ ਵਲੌਗ ਨਹੀਂ ਸ਼ੂਟ ਕਰ ਪਾਏ, ਸ਼ਾਮ ਨੂੰ ਆ ਗਏ ਸੀ ਘਰੇ, ਕਿਉਂਕਿ ਮੈਡਮ ਕੋਲ ਵੀ ਗਏ ਸੀ। ਫਿਰ ਵੀ ਮੈਨੂੰ ਕਹਿੰਦੇ ਤੂੰ ਮੈਨੂੰ ਡਰਾਈਵਰ ਬਣਾ ਕੇ ਰੱਖਿਆ ਅੱਜ।
ਨਹੀਂ, ਅੱਜ ਤਾਂ ਮੈਂ ਡਰਾਈਵਰ ਵਾਕਈ ਲੱਗ ਰਿਹਾ ਨਾ, ਹਾਲੇ ਮੇਰੇ ਮੈਂ ਕਟਿੰਗ ਕਰਵਾਈ ਏ।
ਉਹ ਇਹ ਨਹੀਂ ਗੱਲ ਹੁੰਦੀ ਜੀ ਵੀ ਇਦਾਂ ਦੀ ਗੱਲ ਨਹੀਂ ਹੁੰਦੀ ਬਸ।
ਨਹੀਂ ਨਹੀਂ ਹੁੰਦੀ ਹੈ ਯਾਰ, ਉੱਤੋਂ ਉਤੋਂ ਮੇਰੀ ਬੀਅਰਡ ਦਾ ਹਲੇ ਕਲਰ ਨਹੀਂ ਕਰ ਪਾਇਆ, ਮੈਂ ਉਲਝਿਆ ਫਿਰਦਾ, ਮੈਂ ਅਜੀਬ ਜਿਹਾ ਲੱਗੀ ਜਾ ਰਿਹਾ, ਮੇਰੀ ਸ਼ਕਲ ਮੈਨੂੰ ਆਪਣੀ।
ਨਹੀਂ, ਏਦਾਂ ਨਾ ਕਹੋ, ਸੋਹਣੇ ਹੁੰਦੇ ਰਹੇ ਇਹਦੇ।
ਨਹੀਂ ਨਹੀਂ
ਗੁਰੂ ਮਹਾਰਾਜ ਦੀਆਂ ਸ਼ਕਲਾਂ ਸੋਹਣੀਆਂ।
ਨਹੀਂ, ਉਹ ਤਾਂ ਠੀਕ ਹੈ, ਆਪਣੇ ਆਪ ਨੂੰ ਤਾਂ ਫੀਲ ਹੁੰਦਾ ਹੀ ਥੋੜਾ ਬਹੁਤਾ ਵੀ।
ਹੂੰ। ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ, ਮੈਨੂੰ ਇਹ ਦੱਸੋ। ਤੁਸੀਂ ਕੀ ਕਹਿਣਾ? ਤੁਹਾਡੇ ਅਜੇ ਕੱਪੜੇ ਲੈਣੇ ਆ, ਇਬਾਦਤ ਦੇ ਅਜੇ ਕੱਪੜੇ ਰਹਿੰਦੇ ਲੈਣ ਵਾਲੇ ਥੋੜੇ ਜਿਹੇ, ਥੋੜੇ ਹੈਗੇ ਆ, ਥੋੜੇ ਹੋਰ ਲੈਣੇ, ਕਿਉਂਕਿ ਇਬਾਦਤ ਦੇ ਜ਼ਿਆਦਾ ਕੱਪੜੇ ਚਾਹੀਦੇ ਨੇ। ਹਨਾ ਸੋਨੀ? ਕੀ ਦੇਖ ਰਹੇ ਹੋ? ਹਾਂਜੀ, ਕੀ ਦੇਖ ਰਹੇ ਹੋ?
ਲਓ ਜੀ, ਪਿੰਡ ਪਹੁੰਚ ਗਏ। ਸਭ ਤੋਂ ਪਹਿਲਾਂ ਆਪਾਂ ਪਰਮਰਾ ਨੂੰ ਸਕੂਲ ਤੋਂ ਲੈਣ ਆਏ ਆ। ਹੈਂ ਜੀ ਪਰਮ ਜੀ, ਕਿੱਥੇ ਨੋਲੂ ਦੂਜਾ?
ਉਹ ਆਏਗਾ ਲਾਸਟ 'ਚ।
ਲਾਸਟ ਚ ਆਏਗਾ ਹੈ। ਉਹਦੀ ਕਲਾਸ ਕਿੱਥੇ? ਬਹੁਤ ਪਿੱਛੇ ਹੈ।
ਹਾਂ, ਉਹਨਾਂ ਦੀ ਜਿਹੜੀ ਕਲਾਸ ਚ ਐਂਡ 'ਚ ਹੈਗੀ ਨਾ, ਰੈਂਪ ਤੇ ਦਾ ਜਿਹੜੀ ਐਂਡ ਤੇ ਹੁੰਦੀ ਹੈ, ਜਿਹੜੀ ਪਹਿਲਾਂ ਪਹਿਲਾਂ ਆਉਂਦੀ, ਪਹਿਲਾਂ ਆ ਜਾਂਦੀ ਵੱਡੀ ਕਲਾਸਿਸ, ਛੋਟੀ ਕਲਾਸਿਸ ਐਂਡ ਤੇ।
ਲਓ ਜੀ ਅਗਮ ਸਤਿ ਸ੍ਰੀ ਅਕਾਲ ਕਰ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਲਓ ਜੀ, ਆ ਗਏ ਗੱਡੀ ਦੇ ਵਿੱਚ ਬਹਿ ਗਏ। ਇਹਨੂੰ ਚਾਚੂ ਨੂੰ ਕਿਹਾ ਸੀ ਜੇ ਚਾਚੂ ਆਏਗਾ ਤੁਹਾਡੇ ਸਕੂਲ ਟਾਈਮ ਤੁਹਾਨੂੰ ਲੈਣ ਆਏਗਾ ਚਾਚੂ। ਖੁਸ਼ ਹੈ? ਸਨਰੂਫ ਚੋਂ ਨਿਕਲਿਆ ਬਾਹਰ?
ਹਾਂਜੀ।
ਹਾਂਜੀ, ਇੰਨੀ ਧੁੱਪ ਦੇ ਵਿੱਚ। ਲਓ ਜੀ, ਮੂੰਹ ਮਿੱਠਾ ਕਰਨ ਦੀ ਵਾਰੀ ਆ ਗਈ। ਭਾਬੀ ਨੇ ਲਿਆਂਦਾ, ਵੀਰੇ ਨੇ ਲਿਆਂਦਾ ਨਵਾਂ ਟੀਵੀ, ਫੋਰ ਕੇ ਟੀਵੀ ਕ੍ਰੋਮਾ ਦਾ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ।
ਤੇਰੇ ਵਾਸਤੇ ਨਹੀਂ ਗਾ, ਤੂੰ ਪੜਦਾ ਨਹੀਂ ਗਾ ਹੈਂ, ਤੂੰ ਤੇਰੇ ਵਾਸਤੇ ਨਹੀਂ ਗਾ ਟੀਵੀ।
ਲੱਗਾ ਪਿਆ, ਦੇਖਿਓ ਖਿੜੀ ਜਾ ਰਹੀ ਹੁਣ ਤੁਹਾਡੇ ਨਾਲ।
ਜਾਂ ਰੋਂਦਾ ਜਾਂ ਗਿਰਦਾ।
ਜਾਂ ਰਹੂੰਗਾ ਜਾਂ ਹੱਸੂਗਾ।
ਕੌਆ।
ਲਓ ਯਾਰ, ਕੇਵਰ ਖਵਾਓ ਯਾਰ, ਕਮਾਲ ਕਰੀ ਜਾਂਦੇ ਹੋ। ਇਹ ਕੇਵਰ ਸਪੈਸ਼ਲ ਮੈਂ ਮੰਗਵਾਇਆ, ਮੈਂ ਕੇਵਰ ਲੈ ਕੇ ਆਇਓ। ਹਾਂ ਕਰਨ, ਕੀ ਕਹਿ ਰਹੇ?
ਕੁਛ ਕਹਿ ਲੱਗਾ, ਚੁੱਪ ਕਰਕੇ।
ਲੋ ਭਾਬੀ ਨੂੰ
ਜਾ ਉਹ ਲੈ ਕੇ ਆਪਾਂ ਅਗਮ ਪਲੇਟ ਲੈ ਆਓ, ਜਾਓ।
ਪਲੇਟ ਲਿਆ ਜਾ। ਲਓ ਜੀ, ਪਿੰਡ ਵਿੱਚ ਵੀ ਥੋੜਾ ਟਾਈਮ ਹੀ ਰੁਕੇ, ਥੋੜਾ ਟਾਈਮ ਕਾਹਨੂੰ ਰੁਕੇ, ਸ਼ਾਮ ਦੇ ਵੱਜ ਗਏ ਨੇ ਚਾਰ, ਹੁਣ ਨਿਕਲੇ ਮੇਰੇ ਯਾਰ। ਹੁਣ ਜਾਣਾ ਕਿਉਂਕਿ ਸਾਡਾ ਜਿਹੜਾ ਥੋੜਾ ਬਹੁਤਾ ਕੰਮ ਮੋਹਾਲੀ ਵਾਲਾ ਪੈਂਡਿੰਗ ਪਿਆ ਉਹ ਕਰ ਲਈਏ।
ਮੈਂ ਬੈਗ ਫੜ ਲਿਆ।
ਮੈਂ ਵੀ ਆਪਣੀ ਡਰਾਈ ਕਲੀਨ ਲੀਚਾ ਪੂਚੀ ਕਰਾਣੀ ਏ। ਕੋਈ ਛਤਰੀਆਂ ਛੁਤਰੀਆਂ ਰਹਿੰਦੀਆਂ ਸੀ ਇੱਥੇ, ਨਾ ਬੈਗ ਕੋਈ ਬ- ਉਹ ਰਹਿੰਦੀ ਸੀ, ਸਮਾਨ ਸਮੂਨ ਜਿਹਾ ਸੀ, ਮੈਂ ਕਿਹਾ ਉਹ ਵੀ ਇੱਥੋਂ ਲੈ ਲਈਏ।
ਕੇਤਲੇ ਕੋਤਲੇ।
ਹਾਂਜੀ, ਚੰਗਾ ਜੀ ਫਿਰ ਭਾਬੀ,
ਚੰਗਾ ਜੀ।
ਮਿਲਦੇ ਆ, ਬਾਏ।
ਆ ਰਹੇ, ਆ ਰਹੇ।
ਚਾਹ ਟਿੰਡੂ।
ਲੈ ਮੈਂ ਫੜਨਾ ਕਾਕੇ। ਇਹ ਉਹ ਹੀ ਹੈ ਨਾ ਜਿਹੜੀ ਵੱਡੀ ਰਾਜ ਮੂਹਰੇ ਆਏਗੀ ਨਾ। ਹੂੰ।
ਅੱਜ ਤਾਂ ਜਿਉਣਾ ਫੁੱਲ ਨਜ਼ਾਰੇ ਮੋੜ ਤੇ ਹੈ, ਕਿਉਂ ਨਹੀਂ ਕਿਰਨ, ਸਹੀ ਗੱਲ ਹੈ ਕਿ ਨਹੀਂ?
ਆਹੋ, ਸਹੀ ਗੱਲ ਆ।
ਅੱਜ ਮੈਂ ਪਹਿਲੀ ਵਾਰ
ਪਹਿਲੀ ਵਾਰ ਆਪਣੀ ਗੱਡੀ 'ਚ।
ਪਹਿਲੀ ਵਾਰ ਆਪਣੀ ਗੱਡੀ 'ਚ ਮੈਂ ਪਿੱਛੇ ਬੈਠਿਆ ਔਰ ਮੈਨੂੰ ਬਾਹਲਾ ਨਜ਼ਾਰਾ ਆ ਰਿਹਾ। ਦੇਖੋ ਕਿੰਨੀ ਸਪੇਸ ਹੈ, ਨੀ ਮੈਂ ਗੋਡਾ ਇੱਥੇ ਆ, ਇੰਨੀ ਬਹੁਤ ਸਪੇਸ ਅੰਦਰ, ਪੂਰਾ ਕਮਰਾ ਹੀ ਬਣ ਰੱਖਿਆ ਹੈ। ਔਰ ਇਹ ਬਾਤ ਨੂੰ ਮੈਂ ਬੈਲਟ ਪਾ ਰੱਖੀ ਆ ਵਾਲੀ, ਇਹ ਸਕੀਮ ਤਾਂ ਪਾਦੀ ਜੇ ਐਮਰਜੈਂਸੀ ਬ੍ਰੇਕ ਵੀ ਵੱਜ ਜਾਂਦੀ। ਵੈਸੇ ਤਾਂ ਅੱਗੇ ਸੀਟ ਹੈਗੀ ਏ, ਪਰ ਫਿਰ ਵੀ ਮੈਂ ਬੈਲਟ ਪਾ ਰੱਖੀ ਏ ਤੇ ਹੱਥ ਪਾ ਕੇ ਰੱਖਦਾ ਮੈਂ ਇਹਨੂੰ ਇਬਾਦਤ ਨੂੰ ਜੇ ਬੈਠਣ ਲੱਗੇ। ਆਪਣੇ ਖੇਡਦੀ ਪਈ ਏ ਇਬਾਦਤ। ਇਹ ਤਾਂ ਬਹੁਤ ਵਧੀਆ ਹੋ ਗਿਆ, ਪਿੱਛੇ ਸਮਾਨ ਵੀ ਪੂਰਾ ਘੈਂਟ ਆ ਜਾਊਗਾ। ਮਤਲਬ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਗੀ, ਭਾਵੇਂ ਸਿਮਰਤ ਵੀ ਹੈਗਾ, ਕਿਰਨ ਵੀ ਹੈਗੀ, ਮੈਂ ਗੱਡੀ ਨਹੀਂ ਵੀ ਚਲਾਵਾਂਗੇ, ਦੋਨੋਂ ਖਿੱਚੀ ਫਿਰਨਗੇ ਕੰਮ।
ਹੂੰ।
ਮੈਂ ਕਿਰਨ ਜਿੰਨਾ ਸੈਟੀਸਫਾਈਡ ਹੋ ਗਿਆ ਨਾ ਪਿੱਛੇ ਬੈਠ ਕੇ, ਮੈਨੂੰ ਨਹੀਂ ਉਮੀਦ ਸੀ ਵੀ ਇੰਨਾ ਮਜ਼ਾ ਆਏਗਾ ਪਿੱਛੇ ਬਹਿ ਕੇ।
ਮੋਹਾਲੀ ਤੱਕ ਵੇਖ ਲਓ ਇੱਕ ਵਾਰੀ ਪਹਿਲਾਂ।
ਮੈਂ ਦੇਖ ਲਿਆ, ਦੇਖਣ ਨੂੰ ਕੋਈ ਚੱਕਰ ਨਹੀਂ।
ਹੂੰ।
ਉਹੀ ਗੱਡੀ ਚਲਾਇਆ ਲੱਗੀ ਕਰਨਾ ਗੱਡੀ ਚਲਾਣ
ਕਹਿੰਦੇ ਲੱਗੀ ਕਹਿਣ ਗੱਡੀ ਚਲਾ ਤੇ ਉਹ ਚਲਾਵੇ ਨਾ।
ਨਾ, ਠੀਕ ਹੈ ਨਾ, ਠੀਕ।
ਅੱਗੇ ਬੱਦਲ ਲੱਗ ਰਿਹਾ ਮੈਨੂੰ ਬਹੁਤ ਜ਼ਿਆਦਾ।
ਮੋਹਾਲੀ ਮੀਂਹ ਦਾ ਮੈਨੂੰ ਅਸਾਰ ਲੱਗ ਰਿਹਾ, ਬਾਕੀ ਰੱਬ ਜਾਣਦਾ ਕਿੰਨਾ ਕੁ ਮੀਂਹ ਪੈਣਾ, ਕਿੰਨਾ ਕੁ ਨਹੀਂ ਪੈਣਾ। ਵੈਸੇ ਬੱਦਲ ਤਾਂ ਪੂਰਾ ਹੋਇਆ ਪਿਆ, ਬੱਦਲਵਾਈ ਪੂਰੀ ਹੈ ਘੈਂਟ ਵਾਲੀ।
ਪੂਰਾ ਲੱਗ ਰਿਹਾ ਹਾਂ। ਸਵੇਰੇ ਵੀ ਇਦਾਂ ਹੀ ਆਈ ਸੀ ਅੱਜ ਨਾ।
ਹੂੰ, ਕਾਲੀ ਘਾਟ ਸੀ।
ਹੂੰ।
ਲਓ ਜੀ,
ਪਿਓ ਤੇ ਬੈਠਾ ਪਿੱਛੇ।
ਯਾ ਪਿਓ ਧੀ ਦਾ ਵੱਖਰਾ ਹੀ ਸਵਾਦ ਹੈ ਪਿੱਛੇ ਬਹਿਣ ਦਾ, ਹੈ ਨਾ ਬਾਬੂ?
ਉਹਨੂੰ ਇਹ ਵੀ ਧਿਆਨ ਰੱਖਿਓ, ਉਹਨੂੰ ਠੰਡ ਠੁੰਡ ਕੰਬਲੀ ਕੁੰਬਲੀ ਜਿਵੇਂ ਦੇਣੀ ਹੁੰਦੀ ਹਨਾ, ਧਿਆਨ ਰੱਖਿਓ ਪੂਰਾ।
ਨਾ ਨਾ ਪੂਰਾ। ਹੂੰ, ਆ ਚਾਰਜਿੰਗ ਪੁਆਇੰਟ ਬਣਿਆ, ਸਭ ਤੋਂ ਵੱਡੀ ਗੱਲ ਇਹ ਸੀ ਟਾਈਪ ਚਾਰਜਰ ਏ, ਸੀ ਟਾਈਪ ਚਾਰਜਰ। ਏਸੀ ਪਿਛਲਾ ਅਲੱਗ ਹੀ ਏ, ਜਿਹੜਾ ਅਗਲਾ ਏਸੀ ਏ ਉਹ ਅਲੱਗ ਏ। ਜੋ ਬੰਦ ਵੀ ਕਰ ਦਾਂਗੇ ਨਾ ਕੋਈ ਚੱਕਰ ਨਹੀਂ, ਪਿੱਛੇ ਵਾਲਾ ਅਲੱਗ ਤੋਂ ਚੱਲੇਗਾ। ਇਹਦੀ ਗੱਡੀ ਦੀ ਇਹ ਖਾਸੀਅਤ ਏ। ਨਹੀਂ ਤਾਂ ਕਈ ਵਾਰ ਕੀ ਹੁੰਦਾ ਵੀ ਆਪਾਂ ਅੱਗੋਂ ਏਸੀ ਬੰਦ ਕਰਦੇ ਹਾਂ, ਪਿਛਲੇ ਬਲੋਰ ਵੀ ਨਹੀਂ ਚੱਲਦੇ, ਉਹ ਵੀ ਬੰਦ ਹੋ ਜਾਂਦੇ ਨੇ। ਲੇਕਿਨ ਜੇ ਆਪਾਂ ਅਗਲਾ ਬੰਦ ਕਰ ਦਾਂਗੇ, ਪਿਛਲਾ ਚੱਲਦਾ ਰਹੇਗਾ। ਇਹ ਅਲੱਗ ਹੀ ਸਿਸਟਮ ਉਹਦਾ ਉਸ ਤੋਂ। ਤੇ ਸਨਰੂਫ ਤੋਂ ਵੀ ਮੈਂ ਕਦੇ ਨਿਕਲ ਕੇ ਬਾਹਰ ਦੇਖਾਂਗਾ ਵੀਡੀਓ ਸ਼ੂਟ ਕਰਨ ਵਾਸਤੇ। ਕਿਰਨ, ਮਤਲਬ ਮੈਨੂੰ ਪਤਾ ਕੀ ਸੁੱਖ ਹੋ ਗਿਆ ਵੀ ਮੈਂ ਸ਼ੂਟ ਸ਼ਾਟ ਕਰਨਾ ਨਾ, ਮੈਨੂੰ ਆਪਣੇ ਤਰੀਕੇ ਨਾਲ, ਕਿਉਂਕਿ ਮੈਂ ਐਡੀਟਿੰਗ ਕਰਨੀ ਹੁੰਦੀ, ਮੈਂ ਆਪਣੇ ਤਰੀਕੇ ਨਾਲ ਐਂਗਲ ਉਂਗਲ ਲੈ ਲਿਆ ਕਰੂੰਗਾ ਬੈਠ ਕੇ।
ਹੂੰ।
ਯੇ
ਇਹ
ਆਜੀ ਹਾਏ ਹਾਏ, ਕਾਲੇ ਕਾਲੇ ਨੀਲੇ ਨੀਲੇ ਬੱਦਲ।
ਟਵੰਟੀ ਦੀ ਸਪੀਡ ਤੇ ਚੱਲਣ ਗੱਡੀਆਂ, ਹੌਲੀ ਹੌਲੀ ਰਿਮ ਘੁੰਮੇ ਮੇਰੀ ਕਾਰ ਦਾ। ਮਰ ਜਾਣੀ ਵੇਖ ਕੇ ਬਲੱਸ਼ ਕਰਦੀ, ਉਤੋਂ ਉਤੋਂ ਦਿਲ ਜਾਵਾਂ ਮੈਂ ਵੀ ਹਾਰਦਾ।
ਇੰਨੀ ਸਪੀਡ ਤੇ ਪਹੁੰਚੇ ਅਸੀਂ। ਆਹ ਦੇਖੋ ਚੰਡੀਗੜ੍ਹ ਦੀ ਬੱਸ ਕਿੰਨਾ ਧੂੰਆਂ ਛੱਡਦੀ ਜਾ ਰਹੀ ਹੈ। ਇਹਨਾਂ ਦਾ ਪੋਲਿਊਸ਼ਨ ਨਹੀਂ ਕਰਦੇ ਚਲਾਣ ਚਲਾਉਣ ਜਾ ਕੇ ਨਹੀਂ।
ਆਹੋ, ਸਹੀ ਗੱਲ ਆ।
ਤੇ ਇੱਕ ਹੁਣੀ ਪੁਲਿਸ ਵਾਲਿਆਂ ਦੀ ਗੱਡੀ ਲੰਘੀ ਸੀ, ਉਹ ਕੈਮਰੇ ਲੱਗੇ ਸੀ, ਉਹ ਵੀ ਬਹੁਤ ਧੂੰਆਂ ਛੱਡ ਰਹੀ ਸੀ।
ਬਹੁਤ ਜ਼ਿਆਦਾ ਆਰਟੀਗਾ।
ਹੂੰ, ਇਸ ਟਾਈਮ ਦੇਖੋ ਜੀ ਰਸ਼ ਬਹੁਤ ਹੈ, ਭਾਵੇਂ ਜਿੰਨੀ ਮਰਜ਼ੀ ਜਲਦੀ ਪਹੁੰਚ ਜਾਓ।
ਬਹੁਤ ਟ੍ਰੈਫਿਕ ਹੁੰਦੀ ਆ ਇਸ ਟਾਈਮ।
ਚੰਡੀਗੜ੍ਹ ਇੱਥੇ ਮੋਹਾਲੀ ਤੱਕ ਪਹੁੰਚਣ ਲੱਗੇ ਨਹੀਂ ਟਾਈਮ ਲੱਗਿਆ, ਘਰ ਤੱਕ ਪਹੁੰਚਣ ਲੱਗੇ ਟਾਈਮ ਲੱਗ ਰਿਹਾ।
ਹੂੰ, ਪਿੱਛੋਂ ਹਾਂ ਦੁੱਗਣਾ ਟਾਈਮ ਲੱਗੂਗਾ ਇਹ ਤੋਂ ਦੁੱਗਣਾ, ਜਿੰਨਾ ਹੀ ਪਿੱਛੋਂ ਆ ਗਏ ਉਸ ਤੋਂ ਦੁੱਗਣਾ ਟਾਈਮ ਲੱਗਦਾ ਹੁਣ ਘਰ ਤੱਕ ਪਹੁੰਚਣ ਤੇ, ਜਦੋਂ ਇਹ ਐਂਟਰ ਕਰ ਜਾਂਦੇ ਏਅਰਪੋਰਟ ਰੋਡ ਤੇ।
ਸਹੀ ਗੱਲ ਏ, ਸਹੀ ਗੱਲ ਏ, ਸਹੀ ਗੱਲ ਏ। ਬਾਹਲਾ ਹੀ ਔਖਾ ਕੰਮ ਭਾਈ। ਛੇਤੀ ਛੇਤੀ ਚਲੋ ਭਾਈ ਸਾਹਿਬ, ਡਰਾਈਵਰ ਸਾਹਿਬ।
ਡਰਾਈਵਰ ਹੁਣ ਉਤਲਾ ਗੇਅਰ ਪਾ ਲੇ।
ਇਹ ਬਾਤ ਮੇਰੀ ਗੋਦੀ ਸੁੱਤੀ ਵੀ ਬੜੇ ਆਰਾਮ ਦੇ ਨਾਲ। ਇੱਥੇ ਦੀ ਮੈਂ ਬੈਲਟ ਲਵਾ ਦਿੱਤੀ ਸੀ ਤਾਂ ਗੱਦੇ ਦੀ, ਆਰਾਮ ਨਾਲ ਆਪਣੇ ਪਾਪਾ ਦੀ ਗੋਦੀ ਸੁੱਤੀ ਵੀ ਹੈ। ਮੈਂ ਸੱਚ ਦੱਸਾਂ ਨਾ, ਮੈਂ ਬਾਹਲਾ ਹੀ ਸੌਖਾ ਰਿਹਾ, ਸੌਖਾ ਕਾਹਲਾ ਰਿਹਾ।
ਹੂੰ
ਮੈਨੂੰ ਪਿਛਲੀ ਸੀਟ ਜ਼ਿਆਦਾ ਕੰਫਰਟੇਬਲ ਲੱਗੀ ਬਹਿਣ ਨਾਲ। ਦੇਖੋ ਚਲੋ ਡਰਾਈਵਰੀ ਤਾਂ ਚਲੋ ਕਰਨੀ ਅਲੱਗ ਚੀਜ਼ ਹੈ ਹਨਾ, ਪਰ ਜੇ ਮੈਂ ਪਿੱਛੇ ਇਬਾਦਤ ਨਾਲ ਬਹਿਣਾ ਨਾ, ਮੈਂ ਪਿੱਛੇ ਹੀ ਬੈਠੂੰ, ਪ੍ਰੈਫਰ ਕਰੂੰਗਾ।
ਹੂੰ। ਹੁਣ ਉੱਥੇ ਲਾਈਟਾਂ ਡੈਡੀ ਆ।
ਡੈਡ ਲੈ ਬਈ, ਇੱਥੇ ਹੁਣ ਜਾਮ।
ਬਹੁਤ ਜਾਮ ਹੈ ਜੀ ਅੱਗੇ ਤੱਕ, ਕੀ ਕਰ ਸਕਦੇ ਆ ਭਾਈ। ਮੀਂਹ ਪੈ ਗਿਆ ਟਿਆ?
ਹੂੰ
ਹਾਂ, ਤਾਂ ਹੀ ਕਾਲਾ ਬੱਦਲ ਸੀ ਕਿਰਨ ਇੱਧਰ ਪੂਰਾ। ਆ ਗਿਓ ਆਪਣੇ ਦਾਦਕਿਓਂ ਹੈਂ, ਖੇਡ ਖੂਡ ਕੇ ਸੋ ਸੂ ਕੇ ਉੱਠ ਕੇ ਗੱਡੀ ਸੋ ਗਈ। ਅੱਜ ਤੇਰੇ ਬਾਪੂ ਨੇ ਐ ਤੈਨੂੰ ਸਵਾਇਆ ਪਿੱਛੇ ਬਹਿ ਕੇ। ਕਿਰਨ ਇੱਧਰ ਖਲਾਰਾ ਪਾ ਕੇ ਬੈਠੇ ਹੋਏ ਨੇ ਪੂਰਾ, ਇੱਧਰ ਟੈਚੀਆਂ ਟੂਚੀਆਂ ਪੈਕ ਹੋਣ ਡੀਆਂ ਨੇ ਤੇ ਇੰਨਾ ਖਲਾਰਾ ਮਚਿਆ ਭਾਈ ਇਬਾਦਤ ਕੋਰੇ।
ਆਦਤ ਕਰੇ ਕਰਨਾ ਦੇਣਾ ਵਾ, ਸਵੇਰੇ ਦਊਂਗੀ।
ਇਹ ਪ੍ਰੈਸ ਨਹੀਂ ਕੀਤਾ ਸੂਟ ਲਈ?
ਇਹ ਸਵੇਰੇ ਦਊਂਗੀ ਮੈਂ, ਉਹ ਵੱਖਰਾ ਰੱਖ ਰਹੀ ਆ ਬਾਹਰ।
ਹਾਂ ਠੀਕ, ਵੱਖਰੇ ਰੱਖ ਲਓ ਜਿਹੜੇ ਜਿਹੜੇ ਕਰਦੇ ਨੇ। ਤੁਸੀਂ ਮੈਨੂੰ ਚਾਹੇ ਦੱਸ ਦਿਓ ਰਹਿ ਕੀ ਕੁਛ ਗਿਆ।
ਬਾਹਰ ਖਾਣ ਮੈਂ ਬਸ ਇਬਾਦਤ ਦੇ ਕੱਪੜੇ ਪੈਕ ਕਰਨੇ ਆ ਜੇ ਸਾਰੇ ਛੋਟੀ ਟੈਚੀ ਤੇ ਆਪਣੇ ਆਹ ਸੂਟ ਤੇ ਜਿਹੜੇ ਕੁੜਤੇ ਪਜਾਮੇ ਜਿਹੜੇ ਪ੍ਰੈਸ ਵਾਲੇ ਆ, ਵੱਡੀ ਟੈਚੀ ਚ ਪੈਕ ਕਰ ਲਈਏ ਮੈਂ।
ਹੂੰ
ਲੋਅਰ ਟੀ-ਸ਼ਰਟ ਆਪਾਂ ਪੈਕ ਕਰ ਲਈਆਂ,
ਹੂੰ ਗੈਸ ਚੈੱਕ ਕਰ ਲਓ ਜਿਹੜਾ ਆ ਗਿਆ।
ਉਹ ਵੀ ਚੈੱਕ ਕਰਨਾ ਵਾ। ਜਿਹੜਾ ਖਾਣ ਪੀਣ ਵਾਲਾ ਸਮਾਨ ਆ, ਉਹ ਵੱਡੀ ਕਿੱਟ 'ਚ ਜੇ ਆਉਂਦਾ ਉਹਦੇ 'ਚ ਪਾਉਣੀ, ਕਿਉਂਕਿ ਜਿਹੜਾ ਪਿੰਡੋਂ ਬੈਗ ਲੈ ਕੇ ਵੀ ਫਿਰ ਉਹਦੇ 'ਚ ਆਪਾਂ ਬਲੈਂਕਟ ਤੇ ਵਿੱਚ ਬੈੱਡਸ਼ੀਟ ਵੀ ਤਾਂ ਪਾ ਕੇ ਲੈ ਕੇ ਜਾਣੀ ਹੈ ਨਾ।
ਹਾਂ, you right, you right.
ਸੌਖਾ ਹੈ ਨਾ।
ਨਹੀਂ, ਉਹ ਬਲੈਂਕਟ ਬੈੱਡ ਸ਼ੀਟ ਵੱਡੇ ਕਿੱਟੇ 'ਚ ਆ ਜਾਊਗਾ, ਖਾਣ ਪੀਣ ਵਾਲਾ ਸਮਾਨ ਦੂਸਰੇ ਬੈਗ 'ਚ ਪਾਉਂਦੇ ਹਾਂ, ਕਿਉਂਕਿ ਉਹ ਚੱਕਣਾ ਈਜ਼ੀ ਟੂ ਈਜ਼ੀ ਹੋਏਗਾ, ਉਹਦੇ ਵਿੱਚ ਸਮਾਨ ਰੱਖਣਾ।
ਅੱਛਾ,
ਹੂੰ, ਸਮਾਨ ਰੱਖਣਾ ਈਜ਼ੀ ਹੋ ਜਾਏਗਾ, ਬਲੈਂਕਟ ਵੱਡੇ ਬੈਗ 'ਚ ਆ ਜਾਏਗਾ।
ਚੱਲ ਦੇਖ ਲੈਂਦੇ ਹਾਂ, ਉਹ ਵੀ ਖਲਾਰਾ ਕਿਹੜਾ ਪਾ ਕੇ ਬੈਠੀ। ਵੇਖ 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 ਵੇਖ, ਆਹ ਕੁਛ ਕਰਦੀ ਹੈ ਅੱਜ ਕੱਲ। ਹੁਣ ਵੇਖੀ ਮੂੰਹ ਬਣਾਉਂਗੀ ਰੋਣ ਵਾਲਾ। ਕਿਉਂ?
ਸਭ ਪਛ ਸਭ ਪਛਾਣਦੇ ਤੁਹਾਨੂੰ।
ਪਰ ਤੂੰ ਨਾ ਪਖੰਡ ਜ਼ਿਆਦਾ ਕਰਨ ਲੱਗ ਗਈ ਆ।
ਕਹਿ ਨਹੀਂ ਕਰਾਂਗਾ ਫਿਰ ਮੈਂ ਪਖੰਡ ਤਾਂ ਕਿਵੇਂ ਰਹੂੰਗਾ, ਪਖੰਡ ਤਾਂ ਕਰਨਾ ਹੈ।
ਆਏ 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 ਆਏ, ਬੈਕ ਸਾਈਡ ਤੇ ਨਾ ਸਰਾਣਾ ਲਾਉਣਾ ਬੈਕ ਸਾਈਡ ਤੇ।
ਜਿਉਣੇ ਕਿੰਨੂ ਦੀ ਕੁੜੀ ਆ ਤੇ ਪਖੰਡ ਨਹੀਂ ਕਰਾਂਗੀ।
ਆਹੋ, ਆਪ ਹੀ ਇੰਨੇ ਕਰਦੇ ਤੇ ਮੈਂ ਨਾ ਕਰਾਂ।
ਸਹੀ ਗੱਲ ਕਹਿ, ਤੁਸੀਂ ਇੰਨੇ ਪਖੰਡ ਕੀਤੇ ਨੇ, ਮੇਰੀ ਵਾਰੀ ਤੁਹਾਨੂੰ ਪਖੰਡ ਦਿਖਦੇ ਨੇ। ਪਾ ਮੇਰਾ ਪੁੱਤ ਖਲਾਰਾ ਜਿੰਨਾ ਮਰਜ਼ੀ ਪਾ ਲੈ, ਕੋਈ ਚੱਕਰ ਨਹੀਂ। ਤੇ ਮੇਰੀ ਗੱਲ ਸੁਣੋ, ਉਹ ਗੈਸ ਚੁੱਲ੍ਹਾ ਸਵੇਰੇ ਚੈੱਕ ਕਰਾਂਗੇ, ਅੱਜ ਨਹੀਂ ਕਰਦੇ।
ਪ੍ਰੈਸ ਕਰਨਾ ਖਾਣ
ਪਹਿਲਾਂ ਅੱਜ ਪੈਕਿੰਗਾਂ ਪੂਕਿੰਗਾਂ ਕਰ ਲਓ ਸਾਰੀਆਂ, ਕੱਲ੍ਹ ਫਾਈਨਲ ਟੱਚਅਪ ਦੇ ਦਾਂਗੇ ਤੇ ਨਿਬੇੜ ਦਾਂਗਾ ਸਾਰਾ ਕੰਮ। ਤੁਸੀਂ ਆਹ ਕਰ ਲਓ ਪੈਕਿੰਗ ਤੇ
ਮੈਂ ਪੈਕਿੰਗ ਕਰ ਲਾਂ ਤੇ ਜਿਹੜਾ ਖਾਣ ਵਾਲਾ ਸਮਾਨ ਉਹ ਪਾ ਲਈਏ ਆਪਾਂ ਸਾਰਾ ਸਮਾਨ, ਠੀਕ ਆ?
ਉਹ ਪਾ ਲੈਂਦੇ ਆ ਖਾਣ ਵਾਲਾ, ਬਸ ਬਸ ਫਿਰ ਤਾਂ ਮੋਟਾ ਮੋਟਾ ਹੋ ਹੀ ਗਿਆ ਸਾਰਾ।
ਤੇ ਬਾਲ ਦੇ ਕੱਪੜੇ ਪਾ ਲਾ ਸਾਰੇ। ਮਤਲਬ ਉਹੀ ਨਾ ਮੋਟਾ ਮੋਟਾ ਅੱਜ ਕੱਢ ਲਈਏ, ਫਿਰ ਕੱਲ ਨੂੰ ਸਿੰਮੇ ਨੇ ਆ ਜਾਣਾ ਵਾ ਤੇ ਫਿਰ ਆਪਾਂ ਫਿਰ ਗੱਡੀ 'ਚ ਕੱਲ ਨੂੰ ਸ਼ਾਮ ਨੂੰ ਰੱਖ ਲਾਂਗੇ ਸਾਰਾ ਸਮਾਨ।
ਹੂੰ ਸਾਰਾ ਸਮਾਨ ਕੱਲ੍ਹ ਰਾਤ ਨੂੰ ਹੀ ਰੱਖ ਲਾਂਗੇ, ਪਰਸੋਂ ਨਿਕਲ ਜਾਂਗੇ ਫਿਰ।
ਅੱਜ ਦਾ ਜਿਹੜਾ ਕੰਮ ਆ ਮੈਂ ਕਰ ਰਹੀ ਹਾਂ, ਮੈਂ ਉਧਰ ਧਿਆਨ ਦੇ ਲਾਂ ਤੇ ਅੱਜ ਦਾ ਵਲੋਗ ਅਸੀਂ ਇੱਥੇ ਖਤਮ ਕਰਦੇ ਹਾਂ।
ਹਾਂ,
ਦੋ ਸਾਨੂੰ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਨਾਲ ਤੇ ਨਵੇਂ ਸਫ਼ਰਾਂ ਤੇ ਜਾ ਰਹੇ ਹਾਂ, ਠੀਕ ਆ?
ਤੇ ਤੇ ਬਲੈਸਿੰਗਸ ਦਿਓ,
ਤੁਸੀਂ ਸਾਰੇ ਜਾਣੇ ਅਹ, ਪਿਆਰ ਦਿਓ, ਬਲੈਸਿੰਗਸ ਦਿਓ ਸਾਨੂੰ, ਹਨਾ? ਤੇ ਵਧੀਆ ਲੌਂਗ ਸਫ਼ਰ ਪਹਿਲਾਂ ਵਾ, ਸਹੀ ਗੱਲ ਆ।
ਕਿਉਂਕਿ ਇਬਾਦਤ ਨਾਲ ਸਾਡਾ ਲੌਂਗ ਸਫ਼ਰ ਪਹਿਲਾਂ ਹੈ। ਸਾਡੀ ਗੁੜੀਆ ਨੂੰ ਵਿਸ਼ੇਸ਼ ਕਰਿਓ ਕਿ ਬਹੁਤ ਵਧੀਆ ਸਫ਼ਰ ਬੀਤੇ ਦਾ, ਹੈ ਨਾ।
ਬਿਲਕੁਲ ਬਿਲਕੁਲ।
ਆਏ ਹਾਏ ਆਏ ਹਾਏ,
ਤੇ ਵੈਸੇ ਤਾਂ ਆਪਾਂ ਮਤਲਬ ਜਿਹੜੀ ਮਤਲਬ ਸਾਡੀ ਇੱਕ ਤਰੀਕ ਸੀ ਉਹ ਯੂਕੇ ਟ੍ਰਿਪ ਦੀ ਸੀ, ਜਿਹੜੀਆਂ ਸਾਡੀਆਂ ਫਲਾਈਟਸ ਸੀ। ਹੁਣ ਇੱਕ ਟ੍ਰਿਪ ਸਾਡੀ ਜਿੱਥੇ ਜਾ ਰਹੇ ਆ ਰੋਡ ਟ੍ਰਿਪ ਦੀ ਆ, ਠੀਕ ਆ?
ਇੱਧਰ ਦੀ ਹੈ। ਹਾਂ,
ਚਲੋ ਮਿਲਦੇ ਆ ਕੱਲ ਨਵੇਂ ਵਲੌਗ 'ਚ, ਦੋ ਸਾਨੂੰ ਇਜਾਜ਼ਤ, ਬਾਏ ਬਾਏ।
Bye bye.